ਕਹਿੰਦੇ ਨੇ ਜਦੋਂ ਸਮੁੰਦਰ ਚੜ੍ਹਦਾ ਹੈ ਤਾਂ ਸੁਨਾਮੀ ਆਉਂਦੀ ਹੈ, ਪਰ ਜਦੋਂ ਪੰਜਾਬ ਚੜ੍ਹਦਾ ਹੈ ਫਿਰ ਆਉਂਦਾ ਹੈ ਇਨਕਲਾਬ। ਪੰਜਾਬੀ ਸਿੱਖ ਇਤਿਹਾਸ ਦਾ ਉਹ ਪੰਨਾ ਜਿਸ ਨੂੰ ਸ਼ਾਇਦ ਤੁਸੀਂ ਕਿਤਾਬਾਂ ਦੇ ਵਿੱਚ ਪੜ੍ਹਿਆ ਹੋਵੇਗਾ, ਜਿਸ ਦਾ ਸਿਰਫ ਤੁਸੀਂ ਨਾਮ ਸੁਣਿਆ ਹੋਵੇਗਾ, ਪਰ ਉਸ ਨੂੰ ਵੱਡੇ ਪੱਧਰ ਤੇ 2 ਸਾਲਾਂ ਦੀ ਮਿਹਨਤ ਦੇ ਮਗਰੋਂ TARSEM JASSAR ਦੀ ਟੀਮ ਪੂਰੀ ਵੱਡੇ ਪੱਧਰ ਤੇ ਰਿਲੀਜ਼ ਕਰਨ ਜਾ ਰਹੀ ਹੈ, ਜਿਸ ਦਾ ਨਾਮ ਹੈ GURU NANAK JAHAZ। ਜੀ ਹਾਂ, ਕਾਮਾਗਾਟਾ ਮਾਰੂ, ਜਿਸ ਦਾ ਨਾਮ ਤਾਂ ਤੁਸੀਂ ਬਹੁਤ ਸੁਣਿਆ ਹੋਵੇਗਾ, ਪਰ ਉਸ ਨੂੰ ਲੋਕਾਂ ਦੇ ਸਾਹਮਣੇ ਕਿਵੇਂ ਲਿਆਉਣਾ ਹੈ, ਕਿਵੇਂ ਲੋਕਾਂ ਦੇ ਦਿਲਾਂ ਦੇ ਵਿੱਚ ਉਹ ਇਤਿਹਾਸ ਦਾ ਪੰਨਾ ਸਮਝਾਉਣਾ ਹੈ, ਉਹ TARSEM JASSAR ਦੀ ਮਿਹਨਤ ਇਸ ਫਿਲਮ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗੀ, ਜਿਸ ਦਾ ਟੀਜ਼ਰ ਆ ਚੁੱਕਾ ਹੈ, ਜਿਸ ਦਾ TRAILER ਆ ਚੁੱਕਾ ਹੈ ਤੇ ਜਿਸ ਨੂੰ ਦੇਖ ਕੇ ਤੁਸੀਂ ਕਹੋਗੇ ਕਿ ਵਾਹ ਬਈ ਵਾਹ, ਫਿਲਮ ਹੁੰਦੀ ਹੈ ਤਾਂ ਇਹੋ ਜਿਹੀ। ਬਹੁਤ ਸਾਰੀਆਂ ਤੁਸੀਂ ਪੰਜਾਬੀ ਸਿਨੇਮਾ ਨੇ ਕਾਮੇਡੀ ਫਿਲਮਾਂ ਦਿੱਤੀਆਂ ਨੇ, ਰੋਮਾਂਟਿਕ ਫਿਲਮਾਂ ਦਿੱਤੀਆਂ ਨੇ, ਵਿਆਹ ਵਾਲੀਆਂ ਫਿਲਮਾਂ ਦਿੱਤੀਆਂ ਨੇ, ਪਰ ਸਿੱਖ ਇਤਿਹਾਸ ਇਤਿਹਾਸਿਕ ਫਿਲਮ ਕਹਿ ਸਕਦੇ ਹਾਂ ਜਿਸ ਦੇ ਵਿੱਚ ਐਡੇ ਵੱਡੇ ਲੈਵਲ ਤੇ ਕੰਮ ਕੀਤਾ ਗਿਆ ਹੈ, ਜਿਸ ਦੇ ਵਿੱਚ ਸਿਨੇਮੈਟੋਗ੍ਰਾਫੀ ਅਗਰ ਤੁਸੀਂ ਦੇਖੋ ਕਾਫੀ ਬਾਕਮਾਲ ਤੇ ਕਾਫੀ ਸ਼ਾਨਦਾਰ ਹੈ। ਕੈਮਰਾ ਵਰਕ ਦੇਖ ਕੇ ਤੁਹਾਨੂੰ ਲੱਗੇਗਾ ਕਿ ਸ਼ਾਇਦ ਕੋਈ ਹਾਲੀਵੁੱਡ ਫਿਲਮ ਦਾ ਸੀਨ ਹੈ। ਤਾਂ ਸਿੱਖ ਇਤਿਹਾਸ ਦਾ ਉਹ ਪੰਨਾ ਕਾਮਾਗਾਟਾ ਮਾਰੂ, ਉਸ ਦੀ ਪੂਰੀ ਘਟਨਾ ਨੂੰ ਉਸ ਤੋਂ ਪ੍ਰੇਰਿਤ ਹੋ ਕੇ ਫਿਲਮ ਬਣਾਈ ਗਈ ਹੈ, ਜਿਸ ਦੇ ਵਿੱਚ TARSEM JASSAR, ਉਸ ਦੇ ਨਾਲ GURPREET GHUGGI ਦੀ ਬਾਕਮਾਲ ਅਦਾਕਾਰੀ ਜਿਹੜੀ ਹੈ ਇਸ ਦੇ ਵਿੱਚ ਦੇਖਣ ਨੂੰ ਮਿਲੇਗੀ। ਜਦੋਂ ਸਿੱਖਾਂ ਨੇ ਗੋਰਿਆਂ ਨਾਲ ਜਦੋਂ ਸਿੱਖਾਂ ਦਾ ਵਾਹ ਪਿਆ ਸੀ, ਉਹ ਘਟਨਾ ਜਦੋਂ 1914 ਨੂੰ ਬ੍ਰਿਟਿਸ਼ ਹਾਂਗਕਾਂਗ ਤੋਂ ਜਦੋਂ ਕਾਮਾਗਾਟਾ ਮਾਰੂ ਬ੍ਰਿਟਿਸ਼ ਭਾਰਤ ਦੇ ਪੰਜਾਬ ਸੂਬੇ ਤੋਂ 376 ਯਾਤਰੀਆਂ ਨੂੰ ਲੈ ਕੇ ਸ਼ੰਘਾਈ ਚੀਨ ਤੇ ਯੋਕੋਹਾਮਾ ਜਾਪਾਨ ਤੋਂ ਵੈਨਕੂਵਰ ਬ੍ਰਿਟਿਸ਼ ਕੋਲੰਬੀਆ ਕੈਨੇਡਾ ਦੇ ਲਈ ਰਵਾਨਾ ਹੁੰਦਾ ਹੈ। ਤਾਂ ਯਾਤਰੀਆਂ ਦੇ ਵਿੱਚ ਬਹੁਤ ਗਿਣਤੀ ਦੇ ਵਿੱਚ ਸਿੱਖ ਤੇ ਨਾਲ ਹੀ ਹਿੰਦੂ ਤੇ ਮੁਸਲਮਾਨ ਹੁੰਦੇ ਨੇ ਤੇ ਉੱਥੇ ਹੀ ਜਦੋਂ ਕੈਨੇਡਾ ਦੇ ਵਿੱਚ ਉਤਰਨ ਦੀ ਜਿਹੜੀ ਹੈ ਜਹਾਜ਼ ਨੂੰ ਇਜਾਜ਼ਤ ਨਹੀਂ ਦਿੱਤੀ ਗਈ ਸੀ, ਤਾਂ ਕਾਫੀ ਵੱਡੀ ਘਟਨਾ ਉਸ ਵੇਲੇ ਵਾਪਰੀ ਸੀ। ਤਾਂ ਉਸ ਦੇ ਵਿੱਚ ਕਾਫੀ ਲੋਕਾਂ ਦੀ ਮੌਤ ਹੋਈ ਸੀ, ਪਰ ਉਹ ਘਟਨਾ ਜਿਹੜੀ ਹੈ ਕਾਫੀ ਲੋਕ ਸਿਰਫ ਨਾਮ ਹੀ ਜਾਣਦੇ ਨੇ, ਪਰ ਹੁਣ ਤੁਸੀਂ ਵੱਡੇ ਲੈਵਲ ਤੇ GURU NANAK JAHAZ film ਦੇ ਵਿੱਚ ਇਸ ਨੂੰ ਦੇਖ ਪਾਓਗੇ, ਜਿਸ ਦੇ ਵਿੱਚ ਅਗਰ ਡਾਇਰੈਕਸ਼ਨ ਦੀ ਗੱਲ ਕਰੀਏ ਤਾਂ ਇਸ ਫਿਲਮ ਦੀ ਡਾਇਰੈਕਸ਼ਨ ਸ਼ਰਨ ਆਰਟ ਦੇ ਦੁਆਰਾ ਕੀਤੀ ਗਈ ਹੈ, ਪ੍ਰੋਡਕਸ਼ਨ ਮਨਪ੍ਰੀਤ ਜੋਲ ਦੇ ਦੁਆਰਾ ਕੀਤੀ ਗਈ ਹੈ, ਸਟੋਰੀ ਜਿਹੜੀ ਹੈ ਹਰਨਵੀਰ ਸਿੰਘ ਤੇ ਸ਼ਰਨ ਆਰਟ ਦੇ ਦੁਆਰਾ ਲਿਖੀ ਗਈ ਹੈ, ਤਾਂ ਜਿਹੜੀ ਕਿ ਅਸਲੀ ਘਟਨਾ ਤੋਂ ਪ੍ਰੇਰਿਤ ਹੈ। ਤੇ ਸਟਾਰਟਿੰਗ ਦੇ ਵਿੱਚ ਲੀਡ ਰੋਲ ਦੇ ਵਿੱਚ ਅਦਾਕਾਰ TARSEM JASSAR ਤੇ GURPREET GHUGGI ਜਿਹੜੇ ਨੇ ਉਹ ਤੁਹਾਨੂੰ ਨਜ਼ਰ ਆਣਗੇ। ਬਾਕੀ ਇਤਿਹਾਸਿਕ ਫਿਲਮ ਰਹਿਣ ਵਾਲੀ ਹੈ। ਕਿ ਤੁਸੀਂ ਵੀ ਇਸ ਫਿਲਮ ਦੀ ਵੇਟ ਕਰ ਰਹੇ ਹੋ, ਇੰਤਜ਼ਾਰ ਕਰ ਰਹੇ ਹੋ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਪੰਜਾਬੀ ਸਿੱਖ ਇਤਿਹਾਸ ਦਾ ਉਹ ਪੰਨਾ ਜਿਸ ਨੂੰ ਸ਼ਾਇਦ ਤੁਸੀਂ ਕਿਤਾਬਾਂ ਦੇ ਵਿੱਚ ਪੜ੍ਹਿਆ ਹੋਵੇਗਾ, ਜਿਸ ਦਾ ਸਿਰਫ ਤੁਸੀਂ ਨਾਮ ਸੁਣਿਆ ਹੋਵੇਗਾ, ਪਰ ਉਸ ਨੂੰ ਵੱਡੇ ਪੱਧਰ ਤੇ 2 ਸਾਲਾਂ ਦੀ ਮਿਹਨਤ ਦੇ ਮਗਰੋਂ TARSEM JASSAR ਦੀ ਟੀਮ ਪੂਰੀ ਵੱਡੇ ਪੱਧਰ ਤੇ ਰਿਲੀਜ਼ ਕਰਨ ਜਾ ਰਹੀ ਹੈ, ਜਿਸ ਦਾ ਨਾਮ ਹੈ GURU NANAK JAHAZ। ਜੀ ਹਾਂ, ਕਾਮਾਗਾਟਾ ਮਾਰੂ, ਜਿਸ ਦਾ ਨਾਮ ਤਾਂ ਤੁਸੀਂ ਬਹੁਤ ਸੁਣਿਆ ਹੋਵੇਗਾ, ਪਰ ਉਸ ਨੂੰ ਲੋਕਾਂ ਦੇ ਸਾਹਮਣੇ ਕਿਵੇਂ ਲਿਆਉਣਾ ਹੈ, ਕਿਵੇਂ ਲੋਕਾਂ ਦੇ ਦਿਲਾਂ ਦੇ ਵਿੱਚ ਉਹ ਇਤਿਹਾਸ ਦਾ ਪੰਨਾ ਸਮਝਾਉਣਾ ਹੈ, ਉਹ TARSEM JASSAR ਦੀ ਮਿਹਨਤ ਇਸ ਫਿਲਮ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗੀ, ਜਿਸ ਦਾ ਟੀਜ਼ਰ ਆ ਚੁੱਕਾ ਹੈ, ਜਿਸ ਦਾ TRAILER ਆ ਚੁੱਕਾ ਹੈ ਤੇ ਜਿਸ ਨੂੰ ਦੇਖ ਕੇ ਤੁਸੀਂ ਕਹੋਗੇ ਕਿ ਵਾਹ ਬਈ ਵਾਹ, ਫਿਲਮ ਹੁੰਦੀ ਹੈ ਤਾਂ ਇਹੋ ਜਿਹੀ ਬਹੁਤ ਸਾਰੀਆਂ ਤੁਸੀਂ ਪੰਜਾਬੀ ਸਿਨੇਮਾ ਨੇ ਕਾਮੇਡੀ ਫਿਲਮਾਂ ਦਿੱਤੀਆਂ ਨੇ, ਰੋਮਾਂਟਿਕ ਫਿਲਮਾਂ ਦਿੱਤੀਆਂ ਨੇ, ਵਿਆਹ ਵਾਲੀਆਂ ਫਿਲਮਾਂ ਦਿੱਤੀਆਂ ਨੇ, ਪਰ ਸਿੱਖ ਇਤਿਹਾਸ ਇਤਿਹਾਸਿਕ ਫਿਲਮ ਕਹਿ ਸਕਦੇ ਹਾਂ ਜਿਸ ਦੇ ਵਿੱਚ ਐਡੇ ਵੱਡੇ ਲੈਵਲ ਤੇ ਕੰਮ ਕੀਤਾ ਗਿਆ ਹੈ, ਜਿਸ ਦੇ ਵਿੱਚ ਸਿਨੇਮੈਟੋਗ੍ਰਾਫੀ ਅਗਰ ਤੁਸੀਂ ਦੇਖੋ ਕਾਫੀ ਬਾਕਮਾਲ ਤੇ ਕਾਫੀ ਸ਼ਾਨਦਾਰ ਹੈ। ਕੈਮਰਾ ਵਰਕ ਦੇਖ ਕੇ ਤੁਹਾਨੂੰ ਲੱਗੇਗਾ ਕਿ ਸ਼ਾਇਦ ਕੋਈ ਹਾਲੀਵੁੱਡ ਫਿਲਮ ਦਾ ਸੀਨ ਹੈ। ਤਾਂ ਸਿੱਖ ਇਤਿਹਾਸ ਦਾ ਉਹ ਪੰਨਾ ਕਾਮਾਗਾਟਾ ਮਾਰੂ, ਉਸ ਦੀ ਪੂਰੀ ਘਟਨਾ ਨੂੰ ਉਸ ਤੋਂ ਪ੍ਰੇਰਿਤ ਹੋ ਕੇ ਫਿਲਮ ਬਣਾਈ ਗਈ ਹੈ, ਜਿਸ ਦੇ ਵਿੱਚ TARSEM JASSAR, ਉਸ ਦੇ ਨਾਲ GURPREET GHUGGI ਦੀ ਬਾਕਮਾਲ ਅਦਾਕਾਰੀ ਜਿਹੜੀ ਹੈ ਇਸ ਦੇ ਵਿੱਚ ਦੇਖਣ ਨੂੰ ਮਿਲੇਗੀ। ਜਦੋਂ ਸਿੱਖਾਂ ਨੇ ਗੋਰਿਆਂ ਨਾਲ ਜਦੋਂ ਸਿੱਖਾਂ ਦਾ ਵਾਹ ਪਿਆ ਸੀ, ਉਹ ਘਟਨਾ ਜਦੋਂ 1914 ਨੂੰ ਬ੍ਰਿਟਿਸ਼ ਹਾਂਗਕਾਂਗ ਤੋਂ ਜਦੋਂ ਕਾਮਾਗਾਟਾ ਮਾਰੂ ਬ੍ਰਿਟਿਸ਼ ਭਾਰਤ ਦੇ ਪੰਜਾਬ ਸੂਬੇ ਤੋਂ 376 ਯਾਤਰੀਆਂ ਨੂੰ ਲੈ ਕੇ ਸ਼ੰਘਾਈ ਚੀਨ ਤੇ ਯੋਕੋਹਾਮਾ ਜਾਪਾਨ ਤੋਂ ਵੈਨਕੂਵਰ ਬ੍ਰਿਟਿਸ਼ ਕੋਲੰਬੀਆ ਕੈਨੇਡਾ ਦੇ ਲਈ ਰਵਾਨਾ ਹੁੰਦਾ ਹੈ। ਤਾਂ ਯਾਤਰੀਆਂ ਦੇ ਵਿੱਚ ਬਹੁਤ ਗਿਣਤੀ ਦੇ ਵਿੱਚ ਸਿੱਖ ਤੇ ਨਾਲ ਹੀ ਹਿੰਦੂ ਤੇ ਮੁਸਲਮਾਨ ਹੁੰਦੇ ਨੇ। ਤੇ ਉੱਥੇ ਹੀ ਜਦੋਂ ਕੈਨੇਡਾ ਦੇ ਵਿੱਚ ਉਤਰਨ ਦੀ ਜਿਹੜੀ ਹੈ ਜਹਾਜ਼ ਨੂੰ ਇਜਾਜ਼ਤ ਨਹੀਂ ਦਿੱਤੀ ਗਈ ਸੀ, ਤਾਂ ਕਾਫੀ ਵੱਡੀ ਘਟਨਾ ਉਸ ਵੇਲੇ ਵਾਪਰੀ ਸੀ। ਤਾਂ ਉਸ ਦੇ ਵਿੱਚ ਕਾਫੀ ਲੋਕਾਂ ਦੀ ਮੌਤ ਹੋਈ ਸੀ, ਪਰ ਉਹ ਘਟਨਾ ਜਿਹੜੀ ਹੈ ਕਾਫੀ ਲੋਕ ਸਿਰਫ ਨਾਮ ਹੀ ਜਾਣਦੇ ਨੇ। ਪਰ ਹੁਣ ਤੁਸੀਂ ਵੱਡੇ ਲੈਵਲ ਤੇ GURU NANAK JAHAZ film ਦੇ ਵਿੱਚ ਇਸ ਨੂੰ ਦੇਖ ਪਾਓਗੇ, ਜਿਸ ਦੇ ਵਿੱਚ ਅਗਰ ਡਾਇਰੈਕਸ਼ਨ ਦੀ ਗੱਲ ਕਰੀਏ ਤਾਂ ਇਸ ਫਿਲਮ ਦੀ ਡਾਇਰੈਕਸ਼ਨ ਸ਼ਰਨ ਆਰਟ ਦੇ ਦੁਆਰਾ ਕੀਤੀ ਗਈ ਹੈ, ਪ੍ਰੋਡਕਸ਼ਨ ਮਨਪ੍ਰੀਤ ਜੋਲ ਦੇ ਦੁਆਰਾ ਕੀਤੀ ਗਈ ਹੈ, ਸਟੋਰੀ ਜਿਹੜੀ ਹੈ ਹਰਨਵੀਰ ਸਿੰਘ ਤੇ ਸ਼ਰਨ ਆਰਟ ਦੇ ਦੁਆਰਾ ਲਿਖੀ ਗਈ ਹੈ, ਤਾਂ ਜਿਹੜੀ ਕਿ ਅਸਲੀ ਘਟਨਾ ਤੋਂ ਪ੍ਰੇਰਿਤ ਹੈ। ਤੇ ਸਟਾਰਟਿੰਗ ਦੇ ਵਿੱਚ ਲੀਡ ਰੋਲ ਦੇ ਵਿੱਚ ਅਦਾਕਾਰ TARSEM JASSAR ਤੇ GURPREET GHUGGI ਜਿਹੜੇ ਨੇ ਉਹ ਤੁਹਾਨੂੰ ਨਜ਼ਰ ਆਣਗੇ। ਬਾਕੀ ਇਤਿਹਾਸਿਕ ਫਿਲਮ ਰਹਿਣ ਵਾਲੀ ਹੈ। ਕਿ ਤੁਸੀਂ ਵੀ ਇਸ ਫਿਲਮ ਦੀ ਵੇਟ ਕਰ ਰਹੇ ਹੋ, ਇੰਤਜ਼ਾਰ ਕਰ ਰਹੇ ਹੋ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ।